ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਆਪਾਂ ਅੱਜ, ਤੁਹਾਨੂੰ ਇਹ ਤਾਂ ਪਤਾ ਹੀ ਹੈ ਕਿ ਥਾਰ ਵਾਲੀ ਬੀਬੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਬਾਰੇ ਅੱਜ ਵੱਡੇ ਖੁਲਾਸੇ ਕਰਦੇ ਹਾਂ। ਦੱਸਦੇ ਤੁਹਾਨੂੰ ਕੱਲੀ ਕੱਲੀ ਗੱਲ ਕਿ ਅਮਨਦੀਪ ਕੌਰ ਜੋ ਕਿ ਇੱਕ ਪੰਜਾਬ ਪੁਲਿਸ ਦੇ ਵਿੱਚ ਮਹਿਲਾ ਕਾਂਸਟੇਬਲ ਸੀ, ਜਿਹੜੀ ਕਿ ਥਾਰ ਦੇ ਵਿੱਚ ਚਿੱਟਾ ਲਿਆਉਂਦੀ ਫੜੀ ਗਈ। ਇਹ ਵੀ ਦੱਸਿਆ ਜਾ ਰਿਹਾ ਕਿ ਬਲਵਿੰਦਰ ਸਿੰਘ ਸੋਨੂ ਉਹਦੇ ਨਾਲ ਰਹਿੰਦਾ ਸੀ, ਪਰ ਉਸ ਦਿਨ ਕਹਿੰਦੇ ਉਹ ਨਾਲ ਨਹੀਂ ਸੀ ਤੇ ਉਸ ਦਿਨ ਕਹਿੰਦੇ ਬਠਿੰਡੇ ਤੋਂ ਬੁਲਟ ਮੋਟਰਸਾਈਕਲ ਲੈ ਕੇ ਆਪਣੇ ਜਿਹੜਾ ਪਿੰਡ ਸਿਰਸੇ ਗਿਆ ਹੋਇਆ ਸੀ, ਜਿੱਥੇ ਕਿ ਉਹ ਨਸ਼ਾ ਦਾ ਧੰਦਾ ਕਰਦੇ ਸੀ ਤੇ ਵੇਚਦੇ ਸੀ। ਉਸ ਤੋਂ ਬਾਅਦ ਅਮਨਦੀਪ ਕੌਰ ਦਾ ਰਿਮਾਂਡ ਵਧਿਆ। ਰਿਮਾਂਡ ਤੋਂ ਬਾਅਦ ਫਿਰ ਉਹਨੂੰ ਜਿਹੜਾ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਜੇਲ੍ਹ ਭੇਜਿਆ ਗਿਆ। ਪਰ ਦੱਸਿਆ ਜਾ ਰਿਹਾ ਕਿ ਜੋ ਕਿ ਲੇਡੀ ਕਾਂਸਟੇਬਲ ਅਮਨਦੀਪ ਕੌਰ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਆ, ਇੱਕ ਪੈਨ ਡਰਾਈਵ ਆ, ਜਿਹੜੀ ਰਿਕਾਰਡਿੰਗ ਆ ਉਹਦੇ 'ਚ ਉਹ ਭਰੀ ਗਈ ਆ, ਜਿਹੜੀ ਕਿ ਸਨੈਪ ਚੈਟਾਂ ਨੇ ਜਿਹੜੀਆਂ, WhatsApp ਚੈਟਾਂ ਨੇ ਜਿਹੜੀਆਂ, ਉਹਨਾਂ ਦੀ ਜਿਹੜੀ ਕਾਪੀ ਆ ਉਹ ਵੀ ਪੈਨ ਡਰਾਈਵ ਦੇ ਵਿੱਚ ਮੌਜੂਦ ਆ। ਪੁਲਿਸ ਦੇ ਵੱਡੇ ਹੈੱਡਕੁਆਟਰਾਂ ਦੇ ਵਿੱਚ ਜਿਹੜਾ ਇਹਨੂੰ ਵੱਖ-ਵੱਖ ਭੇਜਿਆ ਗਿਆ ਤੇ ਇਹਦੀਆਂ ਆਵਾਜ਼ਾਂ ਪਛਾਣੀਆਂ ਜਾਣਗੀਆਂ ਕਿ ਕਿਹੜੇ ਵੱਡੇ ਵੱਡੇ ਅਫਸਰਾਂ ਦੀਆਂ ਇਹਨਾਂ ਦੇ ਨਾਲ ਰਿਕਾਰਡਿੰਗਾਂ ਨੇ, ਕਿਹੜਾ SHO ਆ, ਕਿਹੜਾ IPS ਅਧਿਕਾਰੀ ਆ ਜਾਂ ਕਿਹੜੇ ਆਮ ਬੰਦੇ ਨੇ। ਬੜਾ ਕੁਝ ਕਹਿੰਦੇ ਬਰਾਮਦ ਹੋਣ ਵਾਲਾ ਗਾ, ਵੱਡੇ ਖੁਲਾਸੇ ਹੋਣਗੇ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਬੀਬੀ ਅਮਨਦੀਪ ਕੌਰ ਜਦੋਂ ਚਿੱਟਾ ਲਿਆਉਂਦੀ ਸੀ, ਫਾਜ਼ਿਲਕਾ ਅੰਮ੍ਰਿਤਸਰ ਤੋਂ ਲਿਆਉਂਦੀ ਸੀ ਤੇ ਬਠਿੰਡੇ ਦੇ ਵਿੱਚ ਸਪਲਾਈ ਕਰਦੀ ਸੀ ਜਾਂ ਬਠਿੰਡੇ ਤੋਂ ਬਾਹਰ ਕਿੱਥੇ ਕਿੱਥੇ ਸਪਲਾਈ ਹੁੰਦਾ ਸੀ, ਇਹ ਵੀ ਸਾਰਾ ਵੇਰਵਾ ਉਹਦੇ ਵਿੱਚ ਦੱਸਿਆ ਗਿਆ। ਨਾਲ ਇਹ ਵੀ ਦੱਸਿਆ ਗਿਆ ਕਿ ਜਿਹੜੀ ਪੈਨ ਡਰਾਈਵ ਆ ਇਹ ਚੰਡੀਗੜ੍ਹ ਪੁਲਿਸ ਦੇ ਜਿਹੜੇ ਹੈੱਡਕੁਆਟਰ ਆ ਉਹਦੇ ਵਿੱਚ ਭੇਜਿਆ ਗਿਆ, ਕਿਉਂਕਿ ਚੰਡੀਗੜ੍ਹ ਪੁਲਿਸ ਵੱਲੋਂ ਵੀ ਜਿਹੜਾ ਇਸ ਦੇ ਵਿੱਚ ਜਦੋਂ ਬੀਬੀ ਇਹ ਲੇਡੀ ਕਾਂਸਟੇਬਲ ਪੰਜਾਬ ਪੁਲਿਸ ਬਠਿੰਡਾ ਪੁਲਿਸ ਨੂੰ ਸਹਿਯੋਗ ਨਹੀਂ ਦਿੰਦੀ ਸੀ ਤਾਂ ਚੰਡੀਗੜ੍ਹ ਦੀ ਇੱਕ ਵਿਸ਼ੇਸ਼ ਟੀਮ ਆਈ ਸੀ, ਜਿਨ੍ਹਾਂ ਨੇ ਕਿ ਪੁੱਛਗਿੱਛ ਕੀਤੀ ਅਮਨਦੀਪ ਕੌਰ ਤੋਂ। ਉਹ ਸਾਰੀਆਂ ਗੱਲਾਂ ਬਾਤਾਂ ਜਿੰਨੀਆਂ ਵੀ ਨੇ ਸਾਰੀਆਂ ਉਹ ਰਿਕਾਰਡ ਉਹਦੇ ਪੈਨ ਡਰਾਈਵ ਦੇ ਵਿੱਚ ਆ ਜੋ ਚੰਡੀਗੜ੍ਹ ਭੇਜਿਆ ਗਿਆ ਅਤੇ ਹੋਰ ਵੱਡੇ ਵੱਡੇ ਅਫਸਰਾਂ ਦੇ ਨਾਮ ਲੋਕਾਂ ਦੇ ਸਾਹਮਣੇ ਆਉਣਗੇ ਤੇ ਸਾਰਾ ਕੁਝ ਪਰ ਕਾਨੂੰਨ ਦੇ ਤਹਿਤ ਕਹਿੰਦੇ ਹੋ ਰਿਹਾ ਗਾ। ਵੱਡੇ ਵੱਡੇ ਅਫਸਰਾਂ ਕਹਿੰਦੇ ਇਹਦੇ ਅੜਿੱਕੇ ਆ ਸਕਦੇ ਨੇ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਇੱਕ ਫਾਜ਼ਿਲਕਾ ਦੇ ਵਿੱਚ ਤੇ ਬਠਿੰਡਾ ਤੋਂ ਫਾਜ਼ਿਲਕਾ ਦੇ ਵਿੱਚ IPS ਅਧਿਕਾਰੀ, SHO ਅਤੇ ਹੋਰ ਮੁਲਾਜ਼ਮਾਂ ਜਿਨ੍ਹਾਂ ਦਾ ਕਿ ਇਹਦੇ ਬੀਬੀ ਦੇ ਸਿਰ ਦੇ ਉੱਪਰ ਹੱਥ ਸੀ, ਜਿਨ੍ਹਾਂ ਕਰਕੇ ਇਹ ਐਸ਼ੋ ਆਰਾਮ ਜ਼ਿੰਦਗੀ ਜਿਉਂਦੀ ਸੀ, ਸਰਸੇ ਵਾਲੇ ਸਾਧ ਵਾਂਗੂ ਚੰਗੇ ਚੰਗੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੀ ਸੀ, ਘੜੀਆਂ ਪਾਉਂਦੀ ਸੀ, ਬੰਨ੍ਹਦੀ ਸੀ।
ਚਲੋ ਚੰਗਾ ਆਪਦਾ ਲਿਬਾਸ ਕਰਦੀ ਸੀ। ਇਹ ਦੋ ਨੰਬਰ ਦੀ ਕਮਾਈ ਨਾਲ ਹੀ ਹੁੰਦਾ ਸਾਰਾ ਕੁਝ, ਇੱਕ ਨੰਬਰ ਦੀ ਕਮਾਈ ਨਾਲ ਕੁਝ ਨਹੀਂ ਹੁੰਦਾ। ਇੱਕ ਨੰਬਰ ਦੀ ਕਮਾਈ ਨਾਲ ਸਿਰਫ ਰੋਟੀ ਪੱਕਦੀ ਆ ਬੰਦਾ ਤੇ। ਪਰ ਇੰਨਾ ਬੰਦੇ ਨੂੰ ਜਦੋਂ ਕਿਸੇ ਚੀਜ਼ ਦਾ ਲਾਲਚ ਪੈ ਜਾਵੇ, ਹੱਦੋਂ ਵੱਧ ਜਾਵੇ, ਕਹਿੰਦੇ ਹੁੰਦੇ ਆ ਸਿਆਣੇ ਕਿ ਲਾਲਚ ਬੁਰੀ ਬਲਾ। ਜਦੋਂ ਬੰਦਾ ਲਾਲਚ, ਹੱਦੋਂ ਵੱਧ ਲਾਲਚ ਕਰਨ ਲੱਗ ਪਵੇ, ਉਹਨੇ ਇੱਕ ਦਿਨ ਝੜਨਾ ਹੀ ਝੜਨਾ, ਉਹਨੇ ਇੱਕ ਦਿਨ ਡਿੱਗਣਾ, ਜਾਣੀ ਇੱਕ ਦਿਨ ਫਸਣਾ ਹੀ ਫਸਣਾ। ਤੇ ਜਿਹੜਾ ਕਿ ਆਪਣਾ ਹੰਕਾਰ ਹੱਦੋਂ ਵੱਧ ਇਹ ਕਰਨ ਲੱਗ ਪਵੇ ਕਿ ਮੇਰੇ ਵਰਗਾ ਇੱਥੇ ਕੋਈ ਜੰਮੇ ਨਹੀਂ, ਮੈਨੂੰ ਕੋਈ ਬੁਲਾਉਣ ਵਾਲਾ ਨਹੀਂ, ਮੈਨੂੰ ਪੁੱਛਣ ਵਾਲਾ ਨਹੀਂ ਕੋਈ, ਤੇ ਮੈਂ ਅਫਸਰਾਂ ਨੂੰ ਮੂਹਰੇ ਲਾ ਕੇ ਰੱਖਦੀ ਆ। ਇਹਦਾ ਹੰਕਾਰ ਆ ਜਿਹੜਾ ਅਮਨਦੀਪ ਕੌਰ ਦਾ, ਜਿਹੜਾ ਸਿਰ ਚੜ੍ਹ ਕੇ ਬੋਲ ਰਿਹਾ ਸੀ, ਉਹ ਲੋਕਾਂ ਵੱਲੋਂ ਬਹੁਤ ਪਹਿਲਾਂ ਉਪਰਾਲੇ ਕੀਤੇ ਗਏ ਸੀ ਤੇ ਉਸ ਮਹਿਲਾ ਬੀਬੀ ਵੱਲੋਂ ਵੀ ਇੱਕ ਵੱਲੋਂ ਬੜਾ ਪਿੱਟਿਆ ਗਿਆ ਸੀ, ਰੋਇਆ ਗਿਆ ਸੀ, ਪਰ ਕਿਸੇ ਨੇ ਉਹਦੀ ਸੁਣਵਾਈ ਨਹੀਂ ਕੀਤੀ ਸੀ। ਆਖਰ ਜਿਹੜੀ ਕਿ ਅਮਨਦੀਪ ਕੌਰ ਤਾਂ ਪੁਲਿਸ ਦੇ ਅੜਿੱਕੇ ਆ ਗਈ, ਪਰ ਉਸਦੇ ਪਤੀ ਆਪਾਂ ਕਹਿ ਦਈਏ, ਪ੍ਰੇਮੀ ਕਹਿ ਦਈਏ, ਉਹ ਜਿਹੜਾ ਹਜੇ ਭਗੌੜਾ ਗਾ, ਫਰਾਰ ਆ। ਇਹ ਗੱਲ ਵੀ ਇੱਥੋਂ ਸਾਬਤ ਹੁੰਦੀ ਆ, ਸੂਤਰਾਂ ਤੋਂ ਜਾਣਕਾਰੀ ਪ੍ਰਾਪਤ ਹੋਈ ਆ ਕਿ ਬਲਵਿੰਦਰ ਸਿੰਘ ਸੋਨੂ ਦਾ ਵੱਡਾ ਖੁਲਾਸਾ ਹੋਇਆ। ਜੇਕਰ ਸੂਤਰਾਂ ਦੀ ਮੰਨੀਏ ਤਾਂ ਉਹਨਾਂ ਨੇ ਇਹ ਦੱਸਿਆ ਕਿ ਬਲਵਿੰਦਰ ਸਿੰਘ ਸੋਨੂ ਦਾ ਜਿਹੜਾ ਨੇਪਾਲ ਟੱਪਣ ਦੇ ਖਾਸੇ ਨੇ, ਜਾਣੀ ਕਿ ਨੇਪਾਲ ਟੱਪ ਕੇ ਭੱਜ ਸਕਦਾ ਗਾ, ਇਹ ਵੀ ਵੱਡੇ ਖੁਲਾਸੇ ਨੇ, ਕਿਉਂਕਿ ਅਸਲ ਦੇ ਵਿੱਚ ਜੋ ਖੁਲਾਸੇ ਹੋਣੇ ਨੇ ਉਹ ਬਲਵਿੰਦਰ ਸੋਨੂ ਕਰੂਗਾ। ਜੋ ਕੁਛ ਹੋਣਾ ਉਹਦੇ ਵਿੱਚ ਬੜੇ ਬੜੇ ਅਫਸਰ ਰਗੜੇ ਜਾਣਗੇ, ਮੰਤਰੀ ਰਗੜੇ ਜਾਣਗੇ ਤੇ ਦੁਬਾਰਾ ਜਿਹੜਾ ਅਮਨਦੀਪ ਕੌਰ ਦਾ ਰਿਮਾਂਡ ਲੈ ਕੇ ਫੇਰ ਪੁੱਛਗਿੱਛ ਹੋਵੇਗੀ। ਬਹੁਤ ਵੱਡਾ ਤੇ ਅਹਿਮ ਜਾਣਕਾਰੀ ਹੈ ਇਹ। ਬੜੇ ਲੋਕਾਂ ਦੇ ਪੁੱਤ ਮਾਰੇ ਆ। ਅੱਜ ਕਹਿੰਦੇ ਆ ਕਿ ਲੋਕ ਬੀਬੀ ਉੱਪਰ ਜਿਹੜਾ ਚਿੱਟਾ ਗਾ ਬਹੁਤ ਘੱਟ ਆ ਤੇ ਉਹਦੀ ਜ਼ਮਾਨਤ ਹੋ ਜਾਊਗੀ, ਪਰ ਜੇਕਰ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਆ, ਕਿਉਂਕਿ ਜਿਹੜੀ ਇਹਦੀਆਂ ਪ੍ਰਾਪਰਟੀਆਂ ਬਣਾਈਆਂ, ਇਹ ਵੀ ਦੱਸਿਆ ਜਾ ਰਿਹਾ ਕਿ ਇਸ ਦੇ ਲੇਡੀ ਕਾਂਸਟੇਬਲ ਦੇ ਨਾਮ ਨਹੀਂ, ਕੁਝ ਥਾਰ ਗੱਡੀ ਦੇ ਨਾਮ ਆ, ਬੁਲਟ ਮੋਟਰਸਾਈਕਲ ਦੇ ਨਾਮ ਆ ਤੇ ਹੋਰ ਗੱਡੀਆਂ ਬਾਰੇ ਅੱਜ ਵੇਰਵਾ ਜਿਹੜਾ ਅਜੇ ਆਪਣੇ ਪ੍ਰਸ਼ਾਸਨ ਆ ਜਿਹੜਾ ਉਹ ਖੁੱਲ੍ਹ ਕੇ ਅਜੇ ਦੱਸ ਨਹੀਂ ਰਿਹਾ। ਇਸ ਕਰਕੇ ਹੁਣ ਜਿਹੜਾ ਇਹ ਸਾਰਾ ਮਾਮਲਾ ਹੈਗਾ ਜਿਹੜਾ ਇਹ ਵਿਚਾਰ ਅਧੀਨ ਆ ਅਜੇ, ਜਿੰਨਾ ਤੱਕ ਸੋਨੂ ਜਿਹੜਾ ਨਹੀਂ ਫੜਿਆ ਜਾਂਦਾ ਓਨਾ ਤੱਕ ਜਿਹੜਾ ਪੁਲਿਸ ਇਹ ਨਹੀਂ ਦੱਸ ਸਕਦੀ, ਕਿਉਂਕਿ ਉਹਦੇ ਵਿੱਚ ਬਹੁਤ ਅਹਿਮ ਜਾਣਕਾਰੀਆਂ ਮਿਲਣ ਵਾਲੀਆਂ ਨੇ। ਵੱਡੇ ਖੁਲਾਸੇ ਹੋਣਗੇ, ਕਿਹੜੇ ਐਮਐਲਏ, ਕਿਹੜੇ ਮੰਤਰੀ, ਕਿਹੜੇ ਵੱਡੇ ਵੱਡੇ ਪੁਲਿਸ ਅਫਸਰ ਫਸਣਗੇ ਤੇ ਜਾਣੀ ਕਿ ਮਿੱਟੀ ਪਲੀਤ ਕਰ ਦਿੱਤੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੁਲਿਸ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਅਜੇ ਵੀ ਬਹੁਤ ਜ਼ਿਆਦੀਆਂ ਹੈਗੀਆਂ ਨੇ। ਸਰਕਾਰ ਨੂੰ ਬੜਾ ਧਿਆਨ ਦੇਣ ਦੀ ਜ਼ਰੂਰਤ ਆ, ਬੜੀ ਛਾਂਟੀ ਕਰਨ ਦੀ ਜ਼ਰੂਰਤ ਆ। ਬੜੇ ਮੁਲਾਜ਼ਮ ਨੇ ਜਿਹੜੇ ਸ਼ਾਮ ਨੂੰ ਥਾਣਿਆਂ ਦੇ ਵਿੱਚ ਜਿਹੜਾ ਤੁਹਾਨੂੰ ਸ਼ਰਾਬ ਦੇ ਨਾਲ ਡੱਕੇ ਹੋਣੇ ਮਿਲਣਗੇ।
ਬਹੁਤ ਇਹ ਜਿਹੜੇ ਕਿ ਨਸ਼ੇ ਕਰਦੇ ਨੇ, ਜਿਹੜੇ ਸ਼ਾਮ ਤੋਂ ਬਾਅਦ 6 ਵਜੇ ਤੋਂ ਬਾਅਦ ਇਹ ਥਾਣੇ ਦਾ ਜਿਹੜੇ ਥਾਣੇ ਦੇ ਵਿੱਚ ਮੁਲਾਜ਼ਮ ਹੁੰਦੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਵੇ ਤਾਂ ਬਹੁਤੇ ਪੁਲਿਸ ਵਾਲੇ ਜਿਹੜੇ ਸ਼ਰਾਬ ਦੇ ਆਦੀ ਨੇ, ਜਿਹੜੇ ਲਫ਼ਜ਼ਾਂ ਦੇ ਵਿੱਚ ਨਸ਼ਾ ਕਰਦੇ ਨੇ ਤੇ ਲੋਕਾਂ ਦੇ ਉੱਪਰ ਫਿਰ ਰਾਤ ਨੂੰ ਕੁਟਾਪਾ ਚਾੜ੍ਹਦੇ ਨੇ, ਧੌਣ ਜਮਾਉਂਦੇ ਨੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਜਿਹੜੇ ਤੁਸੀਂ ਕਮੈਂਟ ਨਹੀਂ ਕਰਦੇ, ਸਭ ਤੋਂ ਵੱਡਾ ਇਹ ਹੁੰਦਾ, ਤੁਹਾਡੇ ਕਮੈਂਟਾਂ ਦੇ ਵਿੱਚੋਂ ਅਸੀਂ ਬਹੁਤ ਕੁਝ ਲੱਭਣਾ ਹੁੰਦਾ, ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਣਾ ਹੁੰਦਾ। ਇਸ ਕਰਕੇ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।